ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਨਵੇਂ ਕਰਦੇ ਨਵੇਂ ਵਲੌਗ ਦੀ ਸਟਾਰਟਿੰਗ ਤੇ ਟਾਈਮ ਛੇ ਵਜਣ ਦੇ ਦਸ ਕੁ ਮਿੰਟ ਪਏ ਹੋਣੇ ਮੈਨੂੰ ਲੱਗਦਾ, ਤੇ ਆਪਾਂ ਉੱਠ ਖੜੇ ਸੀ ਪੰਜ ਕੁ ਵਜੇ ਤੇ ਆਪਾਂ ਕਰਤੀ ਵਾਕ ਸਟਾਰਟ। ਫਰੈਸ਼ਨ ਅਪ ਹੋ ਕੇ ਤੇ ਵਾਕ ਕਰ ਲਈ ਆਪਾਂ ਅੱਧਾ ਘੰਟਾ। ਤੇ ਤੇ ਸੁਬਾਹ ਜੇ ਤੁਹਾਨੂੰ ਪਤਾ ਹੀ ਮਾਰਨਿੰਗ ਰੂਟੀਨ ਮੇਰਾ ਹੁੰਦਾ, ਪਹਿਲਾਂ ਨਹਾ ਧੋ ਕੇ ਪਾਠ ਕਰਦੀ ਹੁੰਦੀ ਹਾਂ, then ਹੋਰ ਕੋਈ ਕੰਮ ਕਰਦੀ ਹੁੰਦੀ। ਬਟ ਥੋੜ੍ਹਾ ਜਿਹਾ ਹੁਣ ਮੈਂ ਚੇਂਜ ਕਰ ਲਿਆ ਕਿ ਹੈ ਨਾ ਵਾਕ ਵਗੈਰਾ ਕਰਕੇ ਨਾ ਪਸੀਨਾ ਆਊਗਾ, ਸੋ ਫਿਰ ਬਾਅਦ ਵਿੱਚ ਫੇਰ ਨਹਾਉਣਾ ਪਊ। ਸੋ ਇਸ ਕਰਕੇ ਊਂ ਤਾਂ ਨਹਾਉਂਦੇ ਹਾਂ ਕੰਮ ਵਗੈਰਾ ਕਰਕੇ ਆਪਾਂ, ਅਤੇ ਪਰ ਹੁਣ ਮੈਂ ਕਿਹਾ ਪਹਿਲਾਂ ਵਾਕ ਕਰ ਲਿਆ ਕਰਾਂਗੇ, ਫਿਰ ਨਹਾ ਕੇ ਪਾਠ ਕਰਿਆ ਕਰਾਂਗੇ। ਜੀ ਜੇਕਰ ਸਾਡੇ ਚੈਨਲ ਤੇ ਨਿਊ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਬੇਬੀ ਸੁੱਤਾ ਹੀ ਪਿਆ ਜੇ, ਪਾਪਾ ਵੀ ਉਹਦੇ, ਜੇ ਪਾਪਾ ਉੱਠਣਗੇ ਬੇਬੀ ਵੀ ਉੱਠੂਗਾ। ਸੋ ਹੋਰ ਅੱਧੇ ਕੁ ਘੰਟੇ ਤੱਕ ਉੱਠ ਹੀ ਖੜਨਗੇ, ਸਾਢੇ ਕੁ ਛੇ ਦੋ ਵਜੇ। ਤੇ ਲਓ ਜੀ ਦਾ ਵਧਾ ਤੇ ਲਓ ਜੀ ਦਾ ਬਦਲ ਕਰਦੇ ਆਪਾਂ ਵਾਕ ਕੰਪਲੀਟ ਤੇ then ਕਰਦੇ ਨਹਾ ਕੇ ਪਾਠ ਤੇ ਫਿਰ ਉਸ ਤੋਂ ਬਾਅਦ ਦੂਜੇ ਕੰਮਾਂ ਵੱਲ ਹੋਵਾਂਗੇ। ਚਲੋ ਜੀ, ਮਿਲਦੇ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਆ ਗਈ ਸੀ ਮੈਂ ਹੁਣ ਇੱਥੇ ਵੋਕਰ ਲਾ ਰਹੀ ਸੀ। ਤੁਹਾਨੂੰ ਪਤਾ ਹੀ ਆ, ਜਬ ਮਾਰਨਿੰਗ ਰੂਟੀਨ ਦੇ ਵਿੱਚ ਥੋੜ੍ਹਾ ਜਿਹਾ ਚੇਂਜ ਕਰਿਆ, ਸੋ ਆਪਾਂ ਕੀਤੀ ਮਾਰਨਿੰਗ ਵਾਕ ਸਟਾਰਟ। ਤੇ ਲਓ ਜੀ, ਆ ਗਈ ਸੀ ਇੱਥੇ ਮੇਰੇ ਵੋਕਰ ਦੀ ਵਾਰੀ। ਤੇ ਪਹਿਲਾਂ ਤਾਂ ਮੈਂ ਸੋਚਿਆ ਨਹਾ ਕੇ ਕਰਦੀ ਪਾਠ, ਤੇ ਫਿਰ ਮੈਂ ਸੋਚਿਆ ਪਹਿਲਾਂ ਵੋਕਰ ਦਾ ਕੰਮ ਨਿਬੇੜ ਲਾਂ, ਤੇ ਕਿਉਂਕਿ ਨਾ ਕਈ ਵਾਰ ਮੈਂ ਲੇਟ ਹੋ ਜਾਂਦੀ ਹੁੰਦੀ ਸੀ, ਫਿਰ ਮੰਮੀ ਮਾਰ ਲੈਂਦੇ ਹੁੰਦੇ ਸੀ। ਤੇ ਹੁਣ ਮੈਂ ਪੱਕੇ ਤੌਰ 'ਤੇ ਸੋਚ ਲਿਆ ਵੋਕਰ ਮੈਂ ਹੀ ਮਾਰਿਆ ਕਰਨੀ, ਕਿਉਂਕਿ ਵੋਕਰ ਦੇ ਨਾਲ ਨਾ ਵਰਜਿਸ਼ ਹੁੰਦੀ ਆਪਣੀ ਬਾਹਾਂ ਦੀ, ਪੂਰਾ ਵਰਕਆਊਟ ਵਾਂਗੂ ਹੀ ਹੋ ਜਾਂਦਾ ਹੈਗਾ ਵੋਕਰ ਲਾਵਾਂਗੇ ਤਾਂ ਆਪਾਂ। ਤੇ ਚਲੋ ਜੇ ਮੈਂ ਕਿਹਾ ਮੰਮੀ ਨੂੰ ਭਾਵੇਂ ਕੁਛ ਹੋਵਾਂ, ਭਾਵੇਂ ਲੇਟ ਹੋਵਾਂ, ਜਦੋਂ ਮਰਜ਼ੀ, ਮੈਂ ਕਿਹਾ ਮੈਂ ਹੀ ਵੋਕਰ ਲਾਉਣੀ, ਤੁਸੀਂ ਨਹੀਂ ਲਾਉਣੀ, ਪਈ ਰਹਿਣ ਦੇਣੀ ਜੀ। ਮੈਂ ਲੇਟ ਵੀ ਹੁੰਦੀ ਕਿਚਨ ਦੇ ਵਿੱਚ ਸਮ ਟਾਈਮ ਆਪਾਂ ਜ਼ਿਆਦਾ ਟਾਈਮ ਲੱਗ ਜਾਂਦਾ, ਤੁਹਾਨੂੰ ਪਤਾ ਹੀ ਆ, ਕਈ ਵਾਰ ਰਸੋਈ ਦੇ ਵਿੱਚ ਆਪਾਂ ਇੱਕ ਤੋਂ ਵੱਧ, ਦੋ ਤੋਂ ਵੱਧ, ਤਿੰਨ, ਕਈ ਵਾਰ ਚੀਜ਼ਾਂ ਕੋਈ ਨਾ ਕੋਈ ਆਪਾਂ ਬਣਾਉਣੀ ਹੁੰਦੀ ਹੈ, ਸੋ ਆਪਾਂ ਲੇਟ ਵੀ ਹੋ ਜਾਂਦੇ ਹਾਂ। ਕਈ ਵਾਰ ਜਲਦੀ ਫ੍ਰੀ ਹੋ ਜਾਈ, ਸਬਜ਼ੀ 'ਤੇ ਵੀ ਡਿਪੈਂਡ ਹੁੰਦਾ, ਕਈ ਵਾਰ ਸਬਜ਼ੀ ਲੇਟ ਬਣਦੀ ਹੈ, ਕਈ ਵਾਰ ਹੋਰ ਚੀਜ਼ ਬਣਾਉਣੀ ਪੈ ਜਾਂਦੀ ਹੈ। ਚਲੋ ਜੀ, ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ ਤੁਹਾਨੂੰ। ਲਓ ਜੀ, ਇੱਥੇ ਮੈਂ ਆ ਗਈ ਸੀ ਨਹਾ ਧੋ ਕੇ, ਤੇ ਮੈਂ ਕਿਹਾ ਕਰੀਏ ਵਾਹਿਗੁਰੂ ਜੀ ਨੂੰ ਯਾਦ ਤੇ ਕਰਦੇ ਆਪਾਂ ਨਹਾ ਧੋ ਕੇ ਪਾਠ। ਤੇ ਪਾਠ ਤੋਂ ਬਾਅਦ ਆਪਾਂ ਤੁਹਾਨੂੰ ਪਤਾ ਹੀ ਆ, ਇਹ ਤੋਂ ਬਾਅਦ ਸਿੱਧਾ ਕਿਚਨ 'ਚ ਜਾਵਾਂਗੇ, ਤੇ ਕਿਚਨ ਤੋਂ ਨਿਕਲ ਕੇ ਆਪਾਂ ਤੁਹਾਨੂੰ ਪਤਾ ਹੀ ਹੈ ਜਪ ਜੋਤ ਦੇ ਕੰਮ ਕਰਾਂਗੇ। ਤੇ ਚਲੋ ਜੀ, ਪਹਿਲਾਂ ਆਪਾਂ ਕਰਦੇ ਹਾਂ ਪਾਠ ਤੇ ਇਹ ਤੋਂ ਬਾਅਦ ਆਪਾਂ ਕਰ ਚੱਲਾਂਗੇ ਕਿਚਨ ਦੇ ਵਿੱਚ।
ਇੱਧਰ ਕੜਾਹੀ ਹੋ ਗਈ ਗਰਮ, ਹੁਣ ਆਈ ਹਾਂ ਕਿਚਨ 'ਚ। ਕੱਪੜੇ ਮੇਰੇ ਧੋਤੇ ਪਏ, ਪਾਉਣ ਵਾਲੇ ਆ, ਕੱਢ ਆਈ ਸੀ ਮੈਂ। ਲਓ ਜੀ, ਤੇਲ ਹੋ ਗਿਆ ਇੱਧਰ ਗਰਮ ਤੇ ਪਾਉਂਦੇ ਹਾਂ ਜੀਰਾ, ਨਾਲ ਹੀ ਪਾ ਦਿੰਦੇ ਪਿਆਜ਼। ਪਿਆਜ਼ ਭੁੰਨਦੇ ਆ। ਉਧਰ ਗੋਭੀ ਉਬਲੀ ਜਾਂਦੀ ਹੈ, ਕੀੜੇ ਮਕੌੜਾ ਨਿਕਲ ਜਾਂਦਾ ਇਹਦੇ ਨਾਲ। ਲਓ ਜੀ, ਹੁਣ ਪਾ ਦਿੰਦੇ ਆਪਾਂ ਆਲੂ।
ਲਓ ਜੀ, ਇੱਥੇ ਆਪਾਂ ਸਬਜ਼ੀ ਧਰਤੀ, ਉੱਧਰੋਂ ਗੋਭੀ ਉਬਲੀ ਜਾਂਦੀ ਹੈ ਅਤੇ ਆਲੂ ਹੋ ਜਾਣਗੇ ਅਤੇ ਫਿਰ ਆਪਾਂ ਮੈਂ ਕਿਹਾ ਕੜਛੀ ਮਾਰਦਾ, ਮੈਂ ਤਾਂ ਕੜਛੀ ਮਾਰਨ ਆਈ ਸੀ ਇੱਧਰ। ਹਜੇ ਆਪਣੇ ਕੱਪੜੇ ਨਾ ਉੱਧਰ ਸਲੋਟ ਇੱਕ ਉਹ ਧੋਤਾ ਗਿਆ ਹੈਗਾ ਅਤੇ ਮੈਂ ਕਹਿੰਦਾ ਸੁੱਕਣੇ ਪਾ ਦਾਂ, ਅਤੇ ਮੈਂ ਲੈਣ ਚੱਲੀ ਸੀ ਕੱਪੜੇ, ਕਿਉਂਕਿ ਇੱਕ ਵਾਰ ਦੇ ਧੋਤੇ ਗਏ ਹੈਗੇ ਅਤੇ ਮੈਂ ਕਿਹਾ ਚਲੋ ਸੁੱਕਣੇ ਪਾ ਦਈਏ। ਇਹ ਵੀ ਕੱਪੜਿਆਂ ਦਾ ਕੰਮ ਵੀ ਕਈ ਵਾਰ ਮੈਂ ਕਰ ਲੈਂਦੀ ਹਾਂ, ਕਈ ਵਾਰ ਜਿਹਦੇ ਕੋਲ ਟਾਈਮ ਹੁੰਦਾ, ਕਈ ਵਾਰ ਮੰਮੀ ਕਰ ਦਿੰਦੇ, ਕਈ ਵਾਰ ਮੈਂ ਕਰ ਲੈਂਦੀ। ਕੋਈ ਫਿਕਸ ਨਹੀਂ ਹੁੰਦਾ ਕਿ ਮੈਂ ਹੀ ਧੋਣੇ ਕੱਪੜੇ, ਅਤੇ ਕਈ ਵਾਰ ਮੰਮੀ ਧੋ ਲੈਂਦੇ। ਅਤੇ ਅੱਜ ਮੇਰਾ ਟਾਈਮ ਸੀਗਾ, ਚਲੋ ਮੈਂ, ਮੰਮੀ ਬਾਹਰ ਗਲੀ ਸਾਫ਼ ਕਰ ਰਹੇ ਸੀ ਅਤੇ ਮੈਂ ਦਵਾ ਦਵ ਕੱਪੜੇ ਲਿਆ ਕੇ ਅਤੇ ਸੁੱਕਣੇ ਪਾ ਤੇ, ਕਿਉਂਕਿ ਮਸ਼ੀਨ ਸੁਬਾਹ ਹੀ ਚਲਾਤੀ ਸੀਗੀ। ਜਦੋਂ ਵਾਕ ਕਰਨ ਲੱਗੀ ਸੀ ਉਦੋਂ ਹੀ ਮੰਮੀ ਉੱਠੇ ਸੀਗੇ ਅਤੇ ਬਸ ਉਦੋਂ ਹੀ ਅਸੀਂ ਨਾਲ ਦੇ ਨਾਲ ਮਸ਼ੀਨ ਚਲਾ ਕੇ ਅਤੇ ਮੈਂ ਵਾਕ ਕਰਨ ਲੱਗ ਗਈ ਅਤੇ ਮੰਮੀ ਨੇ ਧਾਰ ਵਗੈਰਾ ਕੱਢ ਲਈ। ਅਤੇ ਚਲੋ ਜੀ, ਆਪਣੀ ਹੁਣ ਸਬਜ਼ੀ ਦੇਖਦੇ ਹਾਂ ਆਪਾਂ। ਹੁਣ ਆਪਾਂ ਬਸ ਸਬਜ਼ੀ ਬਣਾਵਾਂਗੇ।
ਲਓ ਜੀ, ਗੋਭੀ ਆਪਣੀ ਉਬਲ ਗਈ, ਸ਼ਾਮ ਦੇ।
ਲਾ ਲਈਏ ਰੋਟੀ। ਸਬਜ਼ੀ ਬਣਦੀ ਉਧਰ ਆਲੂ ਗੋਭੀ ਦੀ। ਆਲੂ ਗੋਭੀ ਮੈਨੂੰ ਦੱਸਦੇ ਬਾਲੇ ਮਹੀਨਾ ਹੀ ਹੋ ਗਿਆ, ਮੇਰਾ ਮਹੀਨਾ ਹੀ ਹੋ ਮਹੀਨਾ ਹੋ ਗਿਆ ਹੁਣ ਗੋਭੀ ਨਹੀਂ ਬਣਾਈ। ਅੱਜ ਬਣਾਈ, ਅੱਜ ਬਣਾਉਣਾ ਹੀ ਕਰਨੀ ਆ ਬਈ। ਪਿੱਛੋਂ ਖੋਲ੍ਹ, ਅੱਜ ਨਾ ਹਵਾ ਨਹੀਂ ਚੱਲਦੀ, ਬੰਦ ਜਾ ਬੰਦ ਬੰਦ ਜਾ, ਜਿਵੇਂ ਜਮਾਂ ਬੰਦ ਜਿਹਾ ਨਹੀਂ ਹੁੰਦਾ, ਸਾਹ ਜਿਹਾ ਬੰਦ ਹੁੰਦਾ, ਉਸ ਤਰ੍ਹਾਂ ਹੈ ਅੱਜ। ਸਬਜ਼ੀ ਬਣ ਜੂ, ਰੋਟੀ ਲਾ ਕੇ ਪੈਕ ਕਰਕੇ ਬਸ ਸਫਾਈ ਦਾ ਕੰਮ ਰਹਿ ਜੂਗਾ ਇਕੱਲਾ। ਤੇ ਅੱਜ ਆਪਾਂ ਥੋੜ੍ਹਾ ਜਿਹਾ ਰੂਟੀਨ ਦੇ ਵਿੱਚ ਚੇਂਜ ਕੀਤਾ। ਦੋ ਤਿੰਨ ਦਿਨ ਹੋ ਗਏ ਸੀ, ਸੁਬਾਹ ਆਪਾਂ ਬਾਹਰ ਹੀ ਜਾ ਰਹੇ ਸੀ ਤੇ ਰੋਟੀ ਮੰਮੀ ਬਣਾ ਰਹੇ ਸੀ ਸੁਬਾਹ। ਦੋ ਤਿੰਨ ਦਿਨ ਕੰਮ ਤੇ ਗਏ ਆਪਾਂ, ਬਾਹਰ ਗਏ ਹਾਂ, ਸੋ ਇਸ ਕਰਕੇ ਰੋਟੀ ਮੰਮੀ ਬਣਾ ਲੈਂਦੀ ਸੀ ਆਪਣੀ। ਤੇ ਬਸ ਹੁਣ ਘਰੇ ਆਪਾਂ। ਹੁਣ ਥੋੜ੍ਹੇ ਦਿਨ ਤੁਹਾਨੂੰ ਘਰਾਂ ਦੇ ਘਰ ਦੇ ਵਲੋਗ ਹੀ ਦੇਖਣ ਨੂੰ ਮਿਲਣਗੇ।
ਲਓ ਜੀ, ਇੱਥੇ ਸਬਜ਼ੀ ਬਣ ਚੱਲੀ ਸੀ, ਬਸ ਆਪਣੇ ਨਮਕ ਪਾਇਆ ਹੋਇਆ ਸੀ, ਮਿਰਚ ਮਸਾਲਾ ਹਲਦੀ ਪਾ ਕੇ ਤੇ ਸੇਕ ਲਵਾ ਲਾਂਗੇ ਤੇ ਸਬਜ਼ੀ ਰੈਡੀ ਹੈ। ਤੇ ਇਸ ਤੋਂ ਬਾਅਦ ਤੁਹਾਨੂੰ ਪਤਾ ਹੀ ਆਪਣੀ ਸਬਜ਼ੀ ਰੈਡੀ ਹੋ ਗਈ, ਟਿਫਨ ਵਗੈਰਾ ਪੈਕ ਕਰ ਲਾਂਗੇ ਆਪਾਂ। ਤੇ ਲਓ ਜੀ, ਇੱਥੇ ਰੋਟੀ ਬਣ ਗਈ ਸੀ। ਤੁਹਾਨੂੰ ਪਤਾ ਹੀ ਪਹਿਲੀ ਰੋਟੀ ਮੈਂ ਗਊ ਮਾਤਾ ਲਈ ਬਣਾਉਂਦੀ ਹੁੰਦੀ, ਸੋ ਗਊ ਮਾਤਾ ਨੂੰ ਦੇਣ ਗਈ ਸੀ ਤੇ ਦੂਜੀ ਰੋਟੀ ਡੌਗੀ ਲਈ ਬਣਾਉਂਦੀ ਹੁੰਦੀ ਹਾਂ ਤੇ ਉਹ ਬਾਹਰ ਆਪਾਂ ਕੁੰਡੇ ਦੇ ਵਿੱਚ ਗੇਟ ਦੇ ਕੋਲ ਪਾ ਆਉਂਦੇ ਹੁੰਦੇ ਹਾਂ। ਤੇ ਮੈਂ ਚੱਲੀ ਰੋਟੀ ਪਾਉਣ ਬਾਹਰ। ਤੇ ਲਓ ਜੀ, ਇਸ ਤੋਂ ਬਾਅਦ ਹੁਣ ਆਪਾਂ ਆ ਗਈ ਜਪਜੋਤ ਦੀ ਵਾਰੀ ਤੇ ਜਪਜੋਤ ਪਾਪਾ ਨਾਲ ਨਹਾ ਕੇ ਆ ਗਿਆ ਸੀ। ਤੇ ਇੱਥੇ ਮੈਂ ਕਰ ਰਹੀ ਸੀ ਜਪਜੋਤ ਨੂੰ ਰੈਡੀ। ਤੁਹਾਨੂੰ ਪਤਾ ਹੀ ਹੈ, ਬੇਬੀ ਦਾ ਕੰਮ ਹੋ ਗਿਆ ਤਾਂ ਸਮਝ ਲਓ ਸਾਰੇ ਕੰਮ ਹੋ ਗਏ। ਇਹ ਤੋਂ ਬਾਅਦ ਆਪਣੇ ਇਕੱਲਾ ਸਫਾਈਆਂ ਦਾ ਕੰਮ ਰਹਿ ਜਾਂਦਾ ਹੁੰਦਾ ਤੇ ਉਦੋਂ ਨੂੰ ਆਪਣਾ ਫੋਨ ਵੀ ਲੋਅ ਦੇ ਨੇੜੇ ਹੋ ਜਾਂਦਾ ਤੇ ਆਪਾਂ ਫੋਨ ਚਾਰਜ ਲਾ ਕੇ ਸਫਾਈਆਂ ਕਰ ਲੈਂਦੇ ਹੁੰਦੇ ਤੇ ਉਹ ਤੋਂ ਬਾਅਦ ਤੁਹਾਨੂੰ ਮਿਲਦੇ ਹੁੰਦੇ ਹਾਂ। ਤੇ ਚਲੋ ਮੈਂ ਨੈਕਸਟ ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਟਾਈਮ ਹੋ ਗਿਆ ਸੱਤ ਚਾਲੀ ਤੇ ਬੇਬੀ ਨੂੰ ਕਰਤਾ ਰੈਡੀ ਆਪਾਂ ਤੇ ਬਾਕੀ ਰਸੋਈ ਦੇ ਕੰਮ ਆਲ ਓਵਰ ਨਿਬੜ ਗਏ ਆਪਣੇ ਤੇ ਆਪਣੀ ਇਕੱਲੀ ਰਹਿੰਦੀ ਹੈ, ਸਿਰਫ ਅੰਦਰੋਂ ਸਫਾਈ ਕਰਨ ਵਾਲੀ ਰਹਿੰਦੀ ਹੈ। ਤੇ ਇਹ ਆਪਾਂ ਹੁਣ ਕੈਮਰਾ ਵੀ ਆਪਣਾ ਫੋਨ ਵੀ ਲੋ ਹੋ ਗਿਆ, ਸੋ ਫੋਨ ਨੂੰ ਚਾਰਜ ਲਾਵਾਂਗੇ ਤੇ ਸਫਾਈ ਦਾ ਕੰਮ ਨਿਬੇੜ ਕੇ ਉਸ ਤੋਂ ਬਾਅਦ ਆਪਾਂ ਰੋਟੀ ਖਾਵਾਂਗੇ। ਬਣਾ ਬਣੂ ਕੇ ਰੱਖ ਲਈਏ, ਸਾਰੇ ਇੱਧਰ ਹੋ ਰਹੇ ਨੇ।
ਦੇ ਵਿੱਚ ਲੈਂਦੇ ਨੇ, ਸੋ ਮੈਂ ਤਾਂ ਕਰਕੇ ਲੈ ਲਈ ਬਈ। ਰੈਡੀ ਹੋ ਰਹੇ ਨੇ, ਜੌਬ ਤੇ ਜਾਣਾ ਇਹਨਾਂ ਨੇ। ਤੇ ਆਪਾਂ ਕਰਦੇ ਇਸ ਤੋਂ ਬਾਅਦ ਫੋਨ ਚਾਰਜ ਤੇ ਸਫਾਈਆਂ ਦਾ ਕੰਮ ਨਿਬੇੜ ਕੇ ਤਾਂ ਰੋਟੀ ਖਾਵਾਂਗੇ, ਫਿਰ ਵੇਖਾਂਗੇ ਕੀ ਕਰਦੇ ਆ, ਕਿਉਂਕਿ ਨਾ ਤੇ ਰੂਟੀਨ 'ਚ ਥੋੜ੍ਹਾ ਚੇਂਜ ਹੋ ਗਿਆ ਆਪਣਾ, ਤੁਹਾਨੂੰ ਪਤਾ ਹੀ ਆ। ਮਾਰਨਿੰਗ ਆਪਾਂ ਵਾਕ ਸਟਾਰਟ ਕਰਤੀ ਹੈ, ਈਵਨਿੰਗ ਤਾਂ ਉਹ ਚੱਲੂਗੀ ਚੱਲੂਗੀ ਸਾਢੇ ਛੇ ਤੋਂ ਸੱਤ, ਬਟ ਮਾਰਨਿੰਗ ਵੀ ਆਪਾਂ ਸਟਾਰਟ ਕਰਤੀ ਕਿਉਂਕਿ ਆਪਣੇ ਕੋਲ ਹੈਗਾ ਡੇਢ ਮਹੀਨਾ। ਬਸ ਚਲੋ ਜੀ, ਮਿਲਦੇ ਫਿਰ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਇੱਥੇ ਆ ਗਈ ਸੀ ਮੈਂ ਰੂਮ 'ਚ, ਕਿਉਂਕਿ ਆਪਾਂ ਬਾਹਰ ਦੇ ਸਾਰੇ ਕੰਮ ਓਵਰਆਲ ਨਿਬੇੜ ਆਏ ਸੀ। ਆਪਣਾ ਇਕੱਲਾ ਰਹਿੰਦਾ ਸੀ ਰੂਮ ਕਲੀਨਿੰਗ, ਪੋਚਾ ਅਤੇ ਬਾਹਰੋਂ ਪੋਚਾ ਰਹਿੰਦਾ ਸੀ। ਅਦਰਵਾਈਜ਼ ਆਪਣੇ ਓਵਰਆਲ ਬਾਹਰ ਦੇ ਟੋਟਲੀ ਕੰਮ ਨਿਬੜ ਗਏ ਸੀ। ਅਤੇ ਇੱਥੇ ਮੈਂ ਜਿਹੜੀ ਮੋਸ਼ਨ ਦੀ ਸਪੀਡ ਆ ਜਿਹੜੀ ਆਪਣੀ ਵੀਡੀਓ ਦੀ, ਉਹਨੂੰ ਫਾਸਟ ਕੀਤਾ ਹੋਇਆ ਹੈ। ਅਤੇ ਇੱਥੇ ਮੈਂ ਦਵਾ ਦਵ ਕਰ ਰਹੀ ਹਾਂ ਟੋਕਰੀ ਸਾਫ਼, ਉਹ ਜਬ ਜਬ ਦੀ ਟੋਕਰੀ ਹੈ। ਸਮ ਟਾਈਮ ਆਪਾਂ ਰਾਤ ਨੂੰ ਕੱਪੜੇ ਯੂਜ਼ ਕਰਨੇ ਪੈਂਦੇ, ਪਾਣੀ ਪੂਣੀ ਡੋਲ੍ਹ ਲਿਆ ਜਾਂ ਕਿਵੇਂ, ਸੋ ਆਪਾਂ ਐਕਸਟਰਾ ਕੱਪੜੇ ਉਹੀ ਰੱਖ ਲੈਂਦੇ ਹੁੰਦੇ ਇੱਥੇ ਟੋਕਰੀ ਦੇ ਵਿੱਚ। ਅਤੇ ਚਲੋ ਜੀ, ਇੱਥੇ ਬਸ ਦਵਾ ਦਵ ਮੈਂ ਇਹਨਾਂ ਚੀਜ਼ਾਂ ਨੂੰ ਜਿਹੜੀਆਂ ਕੱਢਣ ਵਾਲੀਆਂ ਹੁੰਦੀਆਂ, ਸੁੱਟਣ ਵਾਲੀਆਂ, ਸਾਰਿਆਂ ਨੂੰ ਸੈਟਿੰਗ ਕਰ ਲੈਂਦੀ ਅਤੇ ਦਵਾ ਦਵ ਚਾਦਰ ਝਾੜ ਲਾਂਗੇ ਆਪਾਂ ਅਤੇ ਦਵਾ ਦਵ ਕੰਮ ਨਿਬੇੜ ਲਈਏ ਅਤੇ ਇਹ ਤੋਂ ਬਾਅਦ ਆਪਾਂ ਰੋਟੀ ਪਾਣੀ ਖਾਵਾਂਗੇ, ਕਿਉਂਕਿ ਓਵਰਆਲ ਕੰਮ ਤਾਂ ਆਪਣੇ ਹੋ ਗਏ ਆ। ਮੈਂ ਨਾ ਕੋਸ਼ਿਸ਼ ਕਰਦੀ ਹੁੰਦੀ ਕਿ ਜਿੰਨਾ ਮੇਰੇ ਤੋਂ ਸ਼ੂਟ ਅਪ ਹੋ ਜਾਵੇ ਤਾਂ ਮੈਂ ਉਨਾ ਕੁ ਸ਼ੂਟ ਕਰਕੇ ਜ਼ਰੂਰ ਵੀਡੀਓ ਬਣਾਉਂਦੀ ਹੁੰਦੀ ਹਾਂ। ਕਈ ਵਾਰ ਨਾ ਇੱਕ ਕਈ ਵਾਰ ਤਾਂ ਬੰਦੇ ਦਾ ਮਨ ਨਹੀਂ ਹੁੰਦਾ ਹੈ ਨਾ, ਕਈ ਵਾਰ ਕੈਮਰਾ ਇੱਦਾਂ ਕਿ ਜੇ ਕੈਮਰਾ ਲਾਉਂਦੇ ਨਾ ਆਪਾਂ, ਹੁਣ ਵੀ ਮੇਰਾ ਫੋਨ ਚਾਰਜ ਨਹੀਂ ਸੀ, ਕਿਉਂਕਿ ਮੈਂ ਪਹਿਲਾਂ ਵਾਲੀ ਕਲਿੱਪ 'ਚ ਕਹਿ ਕੇ ਮੇਰਾ ਫੋਨ ਨਹੀਂ ਚਾਰਜ। ਇੱਥੇ ਜਿੱਥੇ ਮੇਰਾ ਫੋਨ ਲੱਗਾ, ਇੱਥੇ ਮੇਰਾ ਚਾਰਜਿੰਗ ਪੁਆਇੰਟ ਹੈਗਾ, ਸੋ ਇੱਥੇ ਮੇਰੇ ਨਾਲ ਹੀ ਚਾਰਜ ਲਾਇਆ ਹੋਇਆ ਅਤੇ ਤਾਂ ਹੀ ਮੇਰਾ ਇੱਥੇ ਵੀਡੀਓ ਇੰਨੀ ਕੁ ਸ਼ੂਟ ਹੋ ਗਈ ਆ। ਅਦਰਵਾਈਜ਼ ਜੇ ਨਹੀਂ, ਜੇ ਮੰਨ ਕੇ ਚਲੋ ਮੇਰਾ ਫੋਨ ਚਾਰਜ ਹੁੰਦਾ ਤਾਂ ਮੈਂ ਬਾਹਰ ਦੀ ਕਲਿੱਪ ਵੀ ਨਾਲ ਦੇ ਨਾਲ ਹੀ ਲੈ ਲੈਣੀ ਸੀ ਪੋਚਾ ਲਾਉਣ ਦੀ, ਕਿਉਂਕਿ ਆਪਣਾ ਫੋਨ ਚਾਰਜ ਨਹੀਂ ਸੀ। ਇੱਥੇ ਆਪਣਾ ਫੋਨ ਚਾਰਜ ਲੱਗਿਆ ਹੋਇਆ ਸੀ ਨਾਲ ਦੀ ਨਾਲ, ਸੋ ਇਸ ਕਰਕੇ ਆਪਣੀ ਜਿਹੜੀ ਕਲਿੱਪ ਲਈ ਗਈ ਅੰਦਰ ਦੀ। ਅਤੇ ਦਵਾ ਦਵ ਮੈਂ ਲਾ ਲਿਆ ਜੀ ਪੋਚਾ।
ਲਓ ਜੀ, ਕੰਮ ਕਾਰ ਕਰਕੇ ਆ ਗਏ, ਪੋਚਿਆਂ ਦਾ ਕੰਮ ਹੀ ਸੀ ਇਕੱਲਾ, ਉਹ ਨਿਬੇੜ ਕੇ ਆ ਗਏ। ਤੇ ਹੁਣ ਖਾਣੇ ਰੋਟੀ, ਬੇਬੀ ਨੂੰ ਲੱਗੀ ਭੁੱਖ, ਉਹਨਾਂ ਨੂੰ ਰੋਟੀ ਖਵਾਉਂਦੇ ਆਪਾਂ। ਖਾਣੀ ਬੇਟਾ ਰੋਟੀ? ਉੱਤੇ ਨਾ ਮੈਂ ਦਰੀ ਵਿਛਾਉਂਗੀ ਬੇਟਾ, ਦਰੀ ਵਿਛਾ ਕੇ ਦਰੀ ਦੇ ਉੱਪਰ ਬੈਠਣਾ, ਠੀਕ ਹੈ? ਕਿਉਂਕਿ ਰੋਟੀ ਖਿੱਲਰ ਜੂਗੀ, ਠੀਕ ਹੈ? ਓਕੇ, ਚਲੋ ਆ ਜਾਓ ਜਲਦੀ, ਉੱਤੇ ਬੈਠੋ। ਚਲੋ ਚਲੋ, ਮੰਮਾ ਖਾਣਾ ਖਿਲਾਊਗੀ ਤੇ ਬੇਟੇ ਨੂੰ। ਚਲੋ ਚਲੋ, ਕੋਈ ਭੂਤ ਨਹੀਂ ਹੈਗਾ। ਚਲੋ ਚਲੋ, ਉੱਪਰ ਚੜੋ, ਉਧਰ ਦੀ ਆਓ, ਉਧਰ ਦੀ ਦੂਜੇ ਬੰਨੇ ਦੀ, ਮੰਮਾ ਖਾਣਾ ਖਿਲਾਊਗੀ। ਓਕੇ ਬੇਟਾ, ਚੱਲ ਗਿਆ। Good boy, good boy, sit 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 sit. ਮੇਰੇ ਕੋ ਦੇ ਦੋ ਬੇਟਾ ਫੋਨ, ਮੇਰੇ ਕੋ ਦੇ ਦੋ। ਓਕੇ, ਉਹ ਵਿੱਚ ਡਿੱਗ ਜੂ, ਫਿਰ ਆਪਾਂ ਚੱਕਾਂਗੇ ਕਿਵੇਂ? ਵਿੱਚ ਜਿਵੇਂ ਫੋਨ ਡਿੱਗ ਗਿਆ ਸੀ ਨਾ ਮੰਮਾ ਨੇ ਇੱਕ ਵਾਰ, ਹਾਂ ਉਹ ਡਿੱਗ। ਚਲੋ ਬੈਠੋ।
ਲਓ ਜੀ, ਇੱਥੇ ਮੈਂ ਖਵਾ ਰਹੀ ਹਾਂ ਜਪਜੋਤ ਨੂੰ ਖਾਣਾ, ਕਿਉਂਕਿ ਬੱਚੇ ਨਾ ਸਹੀ ਮਾਇਨੇ ਜਿੱਦਾਂ ਬੱਚੇ ਆਪ ਖਾਣ ਮੈਂ ਤਾਂ ਖਾਂਦੇ ਹੀ ਨਹੀਂਗੇ। ਇੱਕ ਦੋ ਬੁਰਕੀ ਖਾਧੀ, ਸੋ ਆਹਰੇ ਲਾ ਕੇ ਖਵਾਉਣਾ ਪੈਂਦਾ ਬੱਚੇ ਨੂੰ ਖਾਣਾ। ਕੋਈ ਵੀ ਬੱਚਾ, ਕੋਈ ਸੌ 'ਚੋਂ ਮੰਨ ਕੇ ਕੋਈ ਵੀਹ ਪਰਸੈਂਟ ਹੁੰਦਾ ਜਿਹੜਾ ਬੱਚਾ ਆਪੇ ਚੱਕ ਕੇ ਰੋਟੀ ਖਾ ਲੈਂਦਾ, ਅਦਰਵਾਈਜ਼ ਬੱਚੇ ਦੇ ਮਗਰ ਮਗਰ ਜਾ ਕੇ ਰੋਟੀ ਪਾਣੀ ਖਵਾਉਣਾ ਪੈਂਦਾ ਹੁੰਦਾ। ਸੋ ਮੈਂ ਆਪਦਾ ਵੀ ਨਾਲ ਹੀ ਲਿਆਈ ਸੀ ਰੋਟੀ ਅਤੇ ਨਾਲ ਨਾਲ ਮੈਂ ਵੀ ਖਾ ਰਹੀ ਸੀ ਅਤੇ ਨਾਲ ਨਾਲ ਇਹ ਕਰ, ਕਿਉਂਕਿ ਤੁਹਾਨੂੰ ਪਤਾ ਬੱਚਿਆਂ ਨੂੰ ਜਦੋਂ ਖਵਾਉਂਦੇ ਹਾਂ ਅਤੇ ਬੱਚਾ ਤਾਂ ਘੱਟੋ ਘੱਟ ਅੱਧਾ ਘੰਟਾ ਲੱਗਦਾ ਹੀ ਲੱਗਦਾ ਬੱਚੇ ਨੂੰ ਜਦੋਂ ਰੋਟੀ ਖਵਾਉਂਦੇ। ਚਲੋ ਜੀ, ਮਿਲਦੇ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਚੈੱਕ ਕਰੋ, ਅੱਜ ਤੁਹਾਨੂੰ ਵਿਖਾਉਂਦੇ ਆਪਾਂ ਹਾਰਾ। ਪਹਿਲਾਂ ਹਾਰਾ ਚੈੱਕ ਕਰੋ, ਇਹਦੇ ਵਿੱਚ ਲਾਉਣੀ ਅੱਜ ਮਿੱਟੀ। ਇਹ ਪੁਰਾਣੇ ਟਾਈਮਾਂ ਪਿੰਡਾਂ ਦੇ ਵਿੱਚ ਤਾਂ ਹੁਣ ਵੀ ਕਈਆਂ ਘਰਾਂ 'ਚ ਹੈਗਾ। ਅਤੇ ਇਹਦੇ ਵਿੱਚ ਪਹਿਲਾਂ ਲੋਕ ਦੁੱਧ ਕਾੜਦੇ ਸੀਗੇ, ਹੈ ਨਾ, ਤੌੜੀਆਂ ਧਰ ਕੇ ਦੁੱਧ ਕਾੜਦੇ ਸੀ।
ਦੁੱਧ ਕਾੜ ਤੌੜੀਆਂ ਤੌੜੀਆਂ ਧਰ ਕੇ, ਤੌੜੀ 'ਚ ਦੁੱਧ।
ਹੋਰ ਕੀ ਕਰਦੇ, ਦਾਲਾਂ ਦੂਲਾਂ ਵੀ ਧਰ ਲੈਂਦੇ ਸੀ, ਦਾਲਾਂ ਦੂਲਾਂ ਵੀ ਧਰ ਲੈਂਦੇ ਸੀ।
ਹਾਂ,
ਅਤੇ ਹੁਣ ਇਹਦੇ 'ਚ ਲੇਟੀ ਰਹਿੰਦੇ ਅੱਜ ਕੱਲ੍ਹ ਲੋਕ
ਲੇਟੀ ਬੱਕਰੀਆਂ ਦੁੱਧ ਵੀ ਧਰਦੀਆਂ।
ਪਸ਼ੂਆਂ ਲਈ, ਦੁੱਧ ਵੀ ਧਰ ਦਿੰਦੇ ਆ ਕਈ ਘਰ। ਮੈਂ ਕਿਹਾ ਚਲੋ ਵਿਖਾ ਦਾਂ ਤੁਹਾਨੂੰ ਹਾਰਾ ਕੀ ਹੁੰਦਾ, ਕਈਆਂ ਨੂੰ ਤਾਂ ਨਹੀਂ ਪਤਾ ਹੋਣਾ, ਮੈਨੂੰ ਵੀ ਵੈਸੇ ਇੱਥੇ ਆ ਕੇ ਪਤਾ ਲੱਗਾ ਸੀ ਹਾਰਾ ਕੀ ਆ। ਤਿਆਰ ਹੋ ਗਿਆ ਆਪਣਾ ਹਾਰਾ। ਹਾਰਾ ਜੀ ਕਿਹਨੂੰ ਕਿਹਨੂੰ ਪਤਾ ਹੈ ਕਮੈਂਟ ਕਰਕੇ ਦੱਸਿਓ, ਤੇ ਕਿਹਨੂੰ ਨਹੀਂ ਪਤਾ ਉਹ ਵੀ ਦੱਸਿਓ ਜੇ। ਤੇ ਇਹਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ ਇਹਦੇ ਵਿੱਚ ਦੁੱਧ ਧਰਿਆ ਜਾਂਦਾ ਸੀ, ਲੋਕ ਸਬਜ਼ੀਆਂ ਵੀ ਧਰ ਦਿੰਦੇ ਸੀ ਨਾ ਤੌੜੀ ਦੇ ਵਿੱਚ ਪਾ ਕੇ ਇਹਦੇ ਹਾਰੇ ਦੇ ਵਿੱਚ। ਅਤੇ ਅੱਜ ਟਾਈਮ ਇਹਦੇ ਵਿੱਚ ਲੇਟੀਆਂ ਵੀ ਰਿੰਨੀ ਜਾਂਦੀਆਂ, ਕਈ ਘਰ ਇਹਦੇ ਵਿੱਚ ਦੁੱਧ ਹੁਣ ਵੀ ਕਾੜਦੇ ਨੇ। ਅਤੇ ਆਪਾਂ ਇਹਦੇ ਵਿੱਚ ਲੇਟੀ ਕਰਦੇ ਹੁੰਦੇ ਹਾਂ, ਮੱਝਾਂ ਵਾਸਤੇ ਲੇਟੀ ਪਕਾਉਂਦੇ ਹੁੰਦੇ ਹਾਂ। ਅਤੇ ਚਲੋ ਜੀ, ਹਾਰਾ ਹੋ ਗਿਆ ਆਪਣਾ ਤਿਆਰ। ਅਤੇ ਕਮੈਂਟ ਕਰਕੇ ਦੱਸਿਓ ਕਿਹਨੂੰ ਕਿਹਨੂੰ ਪਤਾ ਸੀ, ਕਿਹਨੇ ਕਿਹਨੇ ਪਹਿਲੀ ਵਾਰ ਦੇਖਿਆ ਮੇਰੇ ਵਾਂਗੂ। ਅੱਜ ਆਪਾਂ ਵੀ ਚੂੜੀਆਂ ਲਾ ਤੀਆਂ, ਕਿਉਂਕਿ ਨਾ ਚੂੜੀਆਂ ਪਾਈਆਂ ਨੂੰ ਆਪਾਂ ਨੂੰ ਡੇਢ ਮਹੀਨਾ ਹੋ ਗਿਆ ਸੀਗਾ, ਸਾਉਣ 'ਚ ਚੜਾਈਆਂ ਸੀ, ਕਿਤੇ ਪਾਈਆਂ ਨਹੀਂ ਮੈਂ ਚੂੜੀਆਂ ਇੰਨੀਆਂ ਜਿੰਨੀਆਂ ਐਤਕੀ ਮੈਂ ਪਾ ਲਈਆਂ, ਡੇਢ ਮਹੀਨਾ ਪਾ ਲਈਆਂ। ਸੋਹਣੀਆਂ ਸੀਗੀਆਂ ਚੂੜੀਆਂ ਅਤੇ ਲਾਉਣੀਆਂ ਫਿਰ ਨਾ ਮੈਨੂੰ ਕਦੇ ਪਾਈ, ਜਿਹੜਾ ਬੰਦਾ ਪਾਉਂਦਾ ਰਹੇ ਉਹ ਤਾਂ ਨਹੀਂ ਮਹਿਸੂਸ, ਮੈਂ ਤਾਂ ਮਸਾਂ ਪਾਈਆਂ ਹੋਈਆਂ ਸੀ ਸਹੀ ਦੱਸਾਂ। ਫਿਰ ਮੈਨੂੰ ਆਏਂ ਸੀ ਉਤਾਰਨ ਦਾ, ਅੱਜ ਉਤਾਰਦੀ ਹਾਂ, ਕੱਲ੍ਹ ਉਤਾਰਦੀ ਹਾਂ, ਅੱਜ ਉਤਾਰਦੀ ਹਾਂ, ਅਤੇ ਉਹ ਦਿਨ ਅੱਜ ਹੀ ਆਇਆ। ਲਓ ਜੀ, ਅੱਜ ਉਹ ਦਿਨ ਆ ਗਿਆ ਕਿ ਮੈਂ ਚੂੜੀਆਂ ਉਤਾਰ ਲਈਆਂ। ਅਤੇ ਚਲੋ ਜੀ, ਬਸ ਹੁਣ ਕੀ ਕਰਨਾ, ਇਹਨਾਂ ਨੂੰ ਰੱਖ ਦਿੰਦੇ ਹਾਂ। ਇੱਕ ਦਰਜਨ ਆਪਦੇ ਜਾਣੇ ਟੁੱਟ ਗਈ ਦੋਨਾਂ ਹੱਥਾਂ 'ਚੋਂ, ਇੱਕ ਬਚ ਗਈ ਆ। ਅਤੇ ਹੁਣ ਨਾ ਐਂ ਲੱਗਦਾ ਹੱਥ ਹੌਲੇ ਜਿਹੇ ਹੋ ਗਏ। ਰੋਜ਼ ਕਹਿ ਦਿੰਦੇ ਸੀ ਅੱਜ ਉਤਾਰੂੰਗੀ, ਅੱਜ ਉਤਾਰੂੰਗੀ, ਅੱਜ ਉਤਾਰੂ, ਅੱਜ ਉਤਾਰੀਆਂ। ਲਓ ਜੀ, ਟਾਈਮ ਹੋ ਗਿਆ ਸਾਢੇ ਛੇ ਹੋਣ ਵਾਲੇ ਆ ਅਤੇ ਵਾਕ ਕਰਤੀ ਆਪਾਂ ਸਟਾਰਟ। ਅਤੇ ਮੈਂ ਕਿਹਾ ਕਰੀਏ ਵਾਕ ਸਟਾਰਟ।
ਜੱਪ ਵੀ ਇੱਥੇ ਪਲੇ ਕਰੀ ਜਾਂਦਾ ਹੈਗਾ, ਨਹਾ ਧੋ ਕੇ ਫ੍ਰੀ ਹੋ ਗਿਆ ਸੀ, ਇਹ ਕਰੀ ਜਾਂਦਾ ਪਲੇ। ਹੁਣ ਨਾ ਪਤਾ ਕਿ ਵਲੌਗ the and ਨਹੀਂ ਹੁੰਦਾ ਗਾ। ਜੋੜਦਾ ਕੀ ਜੋੜਦਾ? ਜੋੜ ਦੋ ਕਹਿੰਦਾ ਇਹਨੂੰ। ਤੁਹਾਡਾ ਫੋਨ ਹੈ? ਓਕੇ। ਤੇ ਬਸ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਨਾਲ ਹੀ ਇਹ ਤਾਂ ਖੁਸ਼ ਹੋ ਜਾਂਦਾ। ਜਮਾਂ ਟੁੱਟਾ ਹੋਇਆ ਫੋਨ ਲਈ ਫਿਰਦਾ ਪੁਰਾਣਾ, ਤੇ ਉਹਦੇ ਨਾਲ ਹੀ ਖੁਸ਼ ਹੋਇਆ ਫਿਰਦਾ ਕਿ ਮੇਰਾ ਫੋਨ। ਲਓ ਜੀ, ਮੈਂ ਕਿਹਾ ਕਰੀਏ ਵਲੌਗ ਦੀ ਸਟਾਰਟ। ਹੁਣ ਪਤਾ ਕੀ ਹੈ, ਵਲੌਗ the and ਨਹੀਂ ਹੁੰਦਾ ਹੁਣ। ਅੱਗੇ ਨਾ ਵਲੌਗ the and ਜਿਵੇਂ ਰੂਮ ਦੇ ਵਿੱਚ ਕਰ ਦਿੰਦੇ ਸੀ, ਹੁਣ ਪਤਾ ਕੀ ਜਦੋਂ ਐਂਡ ਕਰਦੇ ਤੁਹਾਨੂੰ ਇਹ ਤੋਂ ਪਹਿਲਾਂ ਜਦੋਂ ਐਂਡ ਕਰੇ ਦੇਖਿਆ ਹੋਊਗਾ, ਜਬ ਜੁਤ ਕਰਨ ਨਹੀਂ ਦਿੰਦਾ, ਵਿੱਚ ਸ਼ੋਰ ਮਚਾਉਣ ਲੱਗ ਜਾਂਦਾ। ਤੇ ਮੈਂ ਕਿਹਾ ਨਾ ਇਹ ਤੋਂ ਬਾਅਦ ਦੀਆਂ ਕੀ ਕਲਿੱਪਸ ਲੈਣੀਆਂ ਹੁੰਦੀਆਂ ਹਨਾ, ਕਿਉਂਕਿ ਵਾਕ ਦੇ ਟਾਈਮ ਹੀ ਜਿਹੜੀ ਗੱਲਬਾਤ ਹੁੰਦੀ ਆਪਾਂ ਕਰ ਲੈਂਦੇ ਹਾਂ। ਇਹ ਤੋਂ ਬਾਅਦ ਤਾਂ ਰੋਟੀ ਪਾਣੀ ਖਾ ਕੇ ਤੇ ਨਹਾ ਧੋ ਕੇ ਰੋਟੀ ਪਾਣੀ ਖਾ ਕੇ ਤੇ ਫੋਨ ਵਗੈਰਾ ਤੇ ਮਾੜਾ ਮੋਟਾ ਕੰਮ ਨਿਬੇੜ ਕੇ ਤੇ ਸੋ ਜਾਈਦਾ ਬਸ। ਕੀ ਮੈਂ ਕਿਹਾ ਇਹ ਤੋਂ ਬਾਅਦ ਤਾਂ ਕੋਈ ਸ਼ੂਟ ਅਪ ਨਹੀਂ ਹੁੰਦਾ। ਤੇ ਸੋ ਆਪਾਂ ਇੱਥੇ ਵਾਕ ਤੇ ਆਪਾਂ ਐਂਡ ਕਰ ਦਿਆ ਕਰਾਂਗੇ ਵਲੌਗ ਦਾ, ਰੋਜ਼ ਜਿਹੜੀਆਂ ਗੱਲਾਂ ਬਾਤਾਂ ਇੱਥੇ ਹੀ ਕਰ ਲਿਆ ਕਰਾਂਗੇ ਆਪਾਂ। ਕੀ ਹੈ ਕਿ ਮੈਂ ਵਾਕ ਸਕਿਪ ਨਾ ਕਰਾਂ। ਹੁਣ ਤੁਹਾਨੂੰ ਪਤਾ ਅੱਜ ਆਪਾਂ ਮਾਰਨਿੰਗ ਵੀ ਆਪਣੇ ਰੂਟੀਨ ਦੇ ਵਿੱਚ ਚੇਂਜ ਕਰਿਆ, ਤੇ ਅੱਜ ਮਾਰਨਿੰਗ ਵੀ ਆਪਾਂ ਅੱਗੇ ਛੇ ਵਜੇ ਉੱਠ, ਸਾਢੇ ਪੰਜ ਵਜੇ ਉੱਠਦੇ ਹਾਂ, ਅੱਜ ਆਪਾਂ ਪੰਜ ਵਜੇ ਉੱਠੇ ਸੀ। ਸੋ ਆਪਾਂ ਹੁਣ ਆਪਣਾ ਜਿਹੜਾ ਮਾਰਨਿੰਗ ਰੂਟੀਨ ਵੀ ਅੱਜ ਆਪਾਂ ਚੇਂਜ ਕਰਿਆ ਸੀ, ਤੇ ਕੋਸ਼ਿਸ਼ ਕਰਾਂਗੇ ਬਸ ਇਸੇ ਤਰ੍ਹਾਂ ਹੀ ਆਪਣਾ ਮਾਰਨਿੰਗ ਰੂਟੀਨ ਜਿਵੇਂ ਈਵਨਿੰਗ ਸੈੱਟ ਕਰਿਆ, ਮਾਰਨਿੰਗ ਵੀ ਸੈੱਟ ਕਰ ਲਈ ਵਾਕ ਦਾ। ਤੇ ਲਓ ਜੀ, ਹੌਲੀ ਹੌਲੀ ਸਾਹ ਪੱਕੂਗਾ, ਕਿਉਂਕਿ ਗੈਪ ਪੈ ਜਾਂਦਾ ਨਾ ਵਿੱਚ। ਜਿਵੇਂ ਤੁਹਾਨੂੰ ਪਤਾ ਪਹਿਲਾਂ ਜਦੋਂ ਮੈਂ ਨਿਊ ਵਲੋਗਿੰਗ ਨਿਊ ਉਦੋਂ ਸਟਾਰਟਿੰਗ ਵਲੋਗਿੰਗ ਤੋਂ ਪਹਿਲੇ ਮੈਂ ਸਦਿਆਂ ਉੱਠਦੀ ਹੁੰਦੀ ਸੀ, ਤੇ ਸਟਾਰਟਿੰਗ ਵਾਲੇ ਵਲੋਗ ਤੁਸੀਂ ਦੇਖੇ ਹੋਣਗੇ ਆਪਣੇ, ਅੱਜ ਤੋਂ ਸਵਾ ਸਵਾ ਦੋ ਕੁ ਮਹੀਨੇ ਦੀ ਗੱਲ ਆ, ਆਪਾਂ ਪੌਣੇ ਚਾਰ ਚਾਰ ਵਜੇ ਉੱਠ ਖੜ੍ਹਦੇ ਹੁੰਦੇ ਸੀ। ਰੂਟੀਨ ਬੜਾ ਸ਼ਡਿਊਲ ਬਹੁਤ ਵਧੀਆ ਸੀ। ਅਤੇ ਉਦੋਂ ਬਾਅਦ ਨਾ ਬਸ ਸ਼ਡਿਊਲ ਜਿਹਾ ਹੌਲੀ ਹੌਲੀ ਖਰਾਬ ਹੀ ਹੁੰਦਾ ਗਿਆ, ਮੀਂਹ ਮੂੰਹ ਪੈਣ ਲੱਗ ਗਏ, ਮੀਂਹਾਂ ਕਰਕੇ ਸ਼ਡਿਊਲ ਥੋੜ੍ਹਾ ਖਰਾਬ ਹੋ ਜਾਂਦਾ, ਕਿਉਂਕਿ ਜਿਵੇਂ ਰਾਤ ਨੂੰ ਮੀਂਹ ਪਿਆ, ਸੁਬਾਹ ਸੈਰ ਨਾ ਹੋਣੀ, ਸੁਦੇਹਾ ਨਾ ਉੱਠਣਾ ਨਾ, ਤੇ ਜਿਹੜਾ ਰੂਟੀਨ ਆ ਉਹਦੇ 'ਚ ਆਪਣੇ ਖਰਾਬੀ ਹੋ ਜਾਂਦੀ, ਫਿਰ ਸਾਰੀ ਰੂਟੀਨ ਚੇਂਜ ਹੋ ਜਾਂਦਾ। ਉਹਦੇ ਕਰਕੇ ਆਪਣਾ ਸਾਰਾ ਟੋਟਲੀ ਸ਼ਡਿਊਲ ਜਿਹੜਾ ਚੇਂਜ ਹੋ ਗਿਆ ਸੀ। ਹਾਂਜੀ, ਨਾ ਤਾਂ ਇਹ ਨਹੀਂ ਮਾਰੀਦਾ ਹੁੰਦਾ ਇਸ ਟਾਈਮ, ਝਾੜੂ ਨਹੀਂ ਮਾਰਦਾ, ਜਿੱਥੋਂ ਚੱਕਿਆ ਉੱਥੇ ਰੱਖੋ। ਝਾੜੂ ਮਾਰਨ ਤੇ ਲੱਗਾ ਨਹੀਂ ਬੇਟਾ, ਨਹੀਂ ਇਸ ਟਾਈਮ ਨਹੀਂ ਮਾਰਨਾ, ਰੱਖੋ ਜਿੱਥੋਂ ਚੱਕਿਆ।
ਤੇ ਆਪਾਂ ਹੌਲੀ ਹੌਲੀ ਨਾ ਆਪਦਾ ਪੁਰਾਣਾ ਸਿਸਟਮ ਸੈੱਟ ਕਰਾਂਗੇ। ਹਾਂਜੀ, ਓਕੇ ਓਕੇ ਓਕੇ। ਕੀ ਮਿੱਟੀ? ਹਾਂ, ਥੱਲੇ ਸਿੱਟੋ ਬੇਟਾ। ਸਤਿ ਸ਼੍ਰੀ ਅਕਾਲ ਕਰੋ। ਸਤਿ ਸ਼੍ਰੀ ਅਕਾਲ, ਗੁੱਡ ਬਾਏ। ਲਓ ਜੀ, ਕਰਤੀ ਹੈ ਜਪਜੋਤ ਨੇ ਵੀ ਸਤਿ ਸ਼੍ਰੀ ਅਕਾਲ। ਤੇ ਪਸੀਨਾ ਤਾਂ ਫਿਰ ਆਉਂਦਾ ਹੀ ਆ, ਕੋਈ ਵੀ ਕੰਮ ਆ ਜਦੋਂ ਮਿਹਨਤ ਤਾਂ ਕਰੀਏ। ਹੁਣ ਆਪਾਂ ਥੋੜ੍ਹੀ ਸ਼ਡਿਊਲ ਦੇ ਵਿੱਚ ਇੱਦਾਂ ਚੇਂਜ ਕਰਨਾ ਕਿ ਹੌਲੀ ਹੌਲੀ ਆਪਾਂ ਟਾਈਮ ਸਦੀਆਂ ਦਾ ਹੀ ਕਰਦੇ ਜਾਵਾਂਗੇ। ਜਿਵੇਂ ਪੰਜ ਵਜੇ ਦਾ ਹੋਣਾ, ਪੰਜ ਵਜੇ ਉੱਠਦੇ ਹਾਂ ਨਾ, ਨਾ ਬੇਟਾ ਨਾ, ਜਿਵੇਂ ਆਪਾਂ ਪੰਜ ਵਜੇ ਉੱਠਦੇ ਹਾਂ। ਉਹ ਹਸਬੈਂਡ ਆ ਗਏ ਪਿੱਛੇ, ਆਪਣੀ ਤਾਂ ਵਾਕ ਹੀ ਚੱਲੀ ਜਾਂਦੀ। ਹੁਣ ਦੋਨੋਂ ਜਣੇ ਜੱਪ ਲਊਗਾ ਝੂਟਾ ਆਪਦੇ ਪਾਪਾ ਤੋਂ। ਮੈਂ ਕਹਿੰਦਾ ਹੌਲੀ ਹੌਲੀ ਰੂਟੀਨ ਆਪਦਾ ਸੈੱਟ ਕਰਾਂਗੇ ਆਪਾਂ, ਪੰਜ ਤੋਂ ਫਿਰ ਹੌਲੀ ਹੌਲੀ ਪੰਦਰਾਂ ਦਸ ਦਸ ਮਿੰਟ ਦਾ ਵੀ ਬੰਦਾ ਕਰਦਾ ਰਹੇ ਨਾ, ਕਿਉਂਕਿ ਜੇ ਹੁਣ ਜੇ ਸਦੀਆਂ ਉੱਠਾਂਗੇ ਨਾ, ਫਿਰ ਵਰਕਆਊਟ ਸ਼ੁਰੂ ਕਰਨਾ ਆਪਾਂ ਦਸ ਕੁ ਦਿਨਾਂ ਦੇ ਅੰਦਰ ਅੰਦਰ ਨਾ। ਮੇਰੇ ਮੇਰਾ ਇਰਾਦਾ ਹੈ ਕਿ ਮੈਂ ਦਸ ਕੁ ਦਿਨਾਂ ਦੇ ਅੰਦਰ ਅੰਦਰ ਵਰਕਆਊਟ ਵੀ ਸਟਾਰਟ ਕਰ ਦੂੰਗੀ। ਲਓ ਜੀ, ਇਹ ਤਾਂ ਆ ਗਏ ਨੇ। ਹੁਣ ਇੱਕ ਪੌਣੇ ਇੱਕ ਸੱਤ ਦਾ ਟਾਈਮ ਹੋ ਗਿਆ ਤੇ ਕਈ ਵਾਰੀ ਜਲਦੀ ਆ ਜਾਂਦੇ ਨੇ, ਕਈ ਵਾਰੀ ਲੇਟ ਹੋ ਜਾਂਦੇ ਨੇ। ਸੋ ਟਾਈਮ ਕੰਮ 'ਤੇ ਡਿਪੈਂਡ ਹੁੰਦਾ ਨਾ, ਕੰਮ ਹੋਵੇ ਤਾਂ ਬੰਦਾ ਦਸ ਮਿੰਟ ਅੱਧਾ ਘੰਟਾ ਲੇਟ ਵੀ ਹੋ ਜਾਂਦਾ। ਚਲੋ ਜੀ, ਬਸ ਆਪਾਂ ਆਪਦੀ ਵਾਕ ਕੰਪਲੀਟ ਕਰਕੇ ਆਪਾਂ then ਨਹਾਉਣ ਜਾਵਾਂਗੇ ਤੇ ਨਹਾ ਕੇ ਆਪਾਂ ਰੋਟੀ ਪਾਣੀ ਖਾਵਾਂਗੇ, ਫਿਰ ਫੋਨ ਵਗੈਰਾ ਦੇਖਾਂਗੇ, ਬੇਬੀ ਨਾਲ ਪਲੇ ਵਗੈਰਾ ਕਰਾਂਗੇ ਤੇ then ਸੌਣ ਦੀਆਂ ਤਿਆਰੀਆਂ ਹੋ ਜਾਂਦੀਆਂ। ਬਸ ਆਹੀ ਕੁਛ ਚੱਲਦਾ ਸਰ। ਜਿਹੜੇ ਰੌਲਾ ਇਹ ਜੇ ਹੁਣ ਜੇ ਆਪਾਂ ਘਰੇ ਰਹਿੰਦੇ ਹਾਂ, ਘਰ ਵਾਲਿਆਂ ਦਾ ਰੂਟੀਨ ਇਹ ਹੁੰਦਾ, ਕੰਮ ਧੰਦੇ ਕਰ ਲਓ, ਖਾ ਲਓ, ਪੀ ਲਓ, ਸੋ ਜਾਓ। ਜੇ ਜੋਬ ਵਾਲੇ, ਉਹਨਾਂ ਨੇ ਸਵੇਰੇ ਉੱਠੇ, ਨਹਾ ਧੋ ਕੇ ਚਲੋ ਜੋਬ 'ਤੇ ਗਏ ਤੇ ਜੋਬ ਤੋਂ ਆ ਕੇ ਖਾ ਪੀ ਕੇ ਤੇ ਫਿਰ ਸੋ ਜਾਓ। ਆਹੀ ਰੂਟੀਨ ਹਰੇਕ ਪਰਸਨ ਦਾ ਲਾਈਫ ਦੇ ਵਿੱਚ ਚੱਲ ਰਿਹਾ। ਕੋਈ ਇਹ ਤਾਂ ਹੈ ਨਹੀਂ ਕੋਈ ਵੀ ਬੰਦਾ ਜਿਹੜਾ ਰੋਜ਼ ਹੀ ਕੋਈ ਵੱਖਰਾ ਕੰਮ ਕਰਦਾ ਹੋਵੇ ਨਾ, ਕਿਉਂਕਿ ਅੱਜ ਦੇ ਟਾਈਮ 'ਚ ਘਰ ਵਾਲੇ ਘਰੇ ਕੰਮ ਨਿਬੇੜ ਕੇ ਖਾ ਪੀ ਕੇ ਸੋ ਜਾਂਦੇ ਨੇ, ਜੋਬ ਵਾਲੇ ਜੋਬ 'ਤੇ ਚਲੇ ਜਾਂਦੇ ਨੇ। ਬਸ ਮੈਂ ਤਾਂ ਹੁਣ ਵਾਕ ਕੰਪਲੀਟ ਕਰਕੇ ਨਹਾ ਕੇ ਫਿਰ ਰੋਟੀ ਖਾਵਾਂਗੇ, ਕਿਉਂਕਿ ਰੋਟੀ ਮੰਮੀ ਬਣਾਈ ਜਾਂਦੇ। ਤੁਹਾਨੂੰ ਪਤਾ ਦਿਨ ਹੋ ਗਏ ਛੋਟੇ, ਸੋ ਮੈਂ ਛੇ ਵਜੇ ਫਰੀ ਹੁੰਦੀ ਹਾਂ ਟਿਊਸ਼ਨ ਪੜ੍ਹਾ ਕੇ, ਜੱਪ ਨੂੰ ਨਵਾਉਣਾ, ਉਹ ਤੋਂ ਬਾਅਦ ਜੂੜਾ ਵਗੈਰਾ ਕਰਨਾ ਨਾ, ਸੋ ਮੈਂ ਆਪਦੀ ਵਾਕ ਵੀ ਕਰਨੀ ਹੁੰਦੀ ਆ। ਸੋ ਐਡਜਸਟਮੈਂਟ ਨਾਲ ਹੀ ਕੰਮ ਹੁੰਦੇ ਆ ਨਾ, ਐਡਜਸਟਮੈਂਟ ਬਹੁਤ ਜ਼ਰੂਰੀ ਹੈ। ਸੋ ਆਪਣੀ ਹੁਣ ਈਵਨਿੰਗ ਦੀ ਜਿਹੜੀ ਡਿਊਟੀ ਆ ਰੋਟੀ ਦੀ, ਮੰਮੀ ਨੇ ਦਿੱਤੀ ਹੋਈ ਆ, ਦੋ ਦਿਨ ਹੋ ਗਏ ਮੈਨੂੰ ਲੱਗਦਾ ਈਵਨਿੰਗ ਦੀ ਡਿਊਟੀ ਹੈ ਨਾ, ਦਿਨ ਛੋਟੇ ਹੋ ਜਾਂਦੇ ਦਿਨੋਂ ਦਿਨ, ਤੇ ਮੇਰਾ ਤਾਂ ਜਮਾਂ ਹੀ ਹਨੇਰਾ ਹੋ ਜਾ ਕਰਨਾ ਛੇ ਵਜੇ, ਤੇ ਹਨੇਰੇ 'ਚ ਮੈਂ ਵਾਕ ਕਰਿਆ ਕਰੂੰ।
ਤੇ ਫਿਰ ਆਪਣੇ ਰੋਟੀ ਲੇਟ ਹੋ ਜਾਇਆ ਕਰੂ। ਸੋ ਚਲੋ ਜੀ, ਪੱਕੇ ਤੌਰ ਤੇ ਈਵਨਿੰਗ ਦੀ ਜਿਹੜੀ ਈਵਨਿੰਗ ਰੂਟੀਨ ਦੇ ਤਾਂ ਮੰਮੀ ਨੂੰ ਰੋਟੀ ਦਾ। ਤੇ ਚਲੋ ਜੀ, ਬਸ ਆਪਣੀ ਤਾਂ ਨਾ ਮਤਲਬ ਟਾਈਮ ਦੇਖਦੀ ਥੋੜ੍ਹੀ ਰਹਿ ਗਿਆ ਹੁਣ, ਕਿਉਂਕਿ ਮੈਂ ਪਹਿਲਾਂ ਵਾਕ ਕਰ ਲਈ ਸੀ, ਉਦੋਂ ਬਾਅਦ ਮੈਂ ਕਿਹਾ ਚੱਲ ਕਲਿੱਪਸ ਲੈ ਲੈਂਦੇ ਆਪਾਂ। ਸਹੀ ਗੱਲ ਹੈ ਜੀ, ਆਪਣੇ ਦੋ ਕੁ ਮਿੰਟ ਰਹਿੰਦੇ ਆ। ਤੇ ਚਲੋ ਜੀ, ਕਰਦੇ ਹਾਂ ਆਪਾਂ ਇੱਥੇ ਵਲੌਗ the and, ਤੇ ਹੋਪ ਕਰਾਂਗੇ ਤੁਹਾਨੂੰ ਅੱਜ ਦਾ ਵਲੌਗ ਜਿਹੜਾ ਵਧੀਆ ਪਸੰਦ ਆਇਆ ਹੋਊਗਾ। ਤੇ ਜੇਕਰ ਚੈਨਲ ਤੇ ਨਹੀਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਥੇ ਦੇ ਲੱਗਦੇ ਨੇ। ਤੇ ਇੱਕ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਤੇ ਸਪੋਰਟ ਕਰਿਆ ਕਰੋ। ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਿਓ ਤਾਂ ਜੋ ਨਾ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਇੱਥੇ ਹੀ ਆਪਾਂ ਐਂਡ ਕਰਿਆ ਕਰਾਂਗੇ ਰੋਜ਼, ਕੋਈ ਸਪੈਸ਼ਲ ਹੋਵੇ ਤਾਂ ਆਪਾਂ ਕਰ ਲਿਆ ਕਰਾਂਗੇ ਸ਼ਾਮ ਨੂੰ, ਅਦਰਵਾਈਜ਼ ਆਪਾਂ ਇੱਥੇ ਐਂਡ ਕਰ ਦਿਆ ਕਰਾਂਗੇ ਸੱਤ ਵਜੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਇਹ ਤੋਂ ਬਾਅਦ ਦੇ ਕੰਮ ਤਾਂ ਨਹਾ ਧੋ ਕੇ ਰੋਟੀ ਪਾਣੀ ਖਾਣਾ, ਹੋਰ ਕੀ ਕਰਨਾ ਆਪਾਂ। ਸੋ ਹਨਾ, ਜਿਹੜੀਆਂ ਗੱਲਾਂ ਬਾਤਾਂ ਉਹ ਆਪਾਂ ਹੁਣ ਨਿਬੇੜ ਲਈਆਂ ਨੇ ਸਾਰੀਆਂ ਜਿਹੜੀਆਂ ਹੈਗੀਆਂ ਸੀ ਮਨ 'ਚ ਨਾ। ਤੇ ਚਲੋ ਜੀ, ਮਿਲਦੇ ਫਿਰ ਨੈਕਸਟ ਵਲੌਗ ਦੇ ਨਾਲ।